ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕਣੀ ਹੈ ਜੀ। ਅੰਮ੍ਰਿਤਪਾਲ ਸਿੰਘ ਇਸ ਵੇਲੇ ਡਿਬਰੂਗੜ੍ਹ ਜੇਲ੍ਹ 'ਚ ਹੈ। ਉਹ ਸਹੁੰ ਚੁੱਕਣ ਲਈ, ਆਪਣੀ ਰਿਲੀਜ਼ ਲਈ ਯਤਨਸ਼ੀਲ ਨੇ, ਇਹ ਪਤਾ ਲੱਗ ਰਿਹਾ। ਹਮੀਰ ਸਿੰਘ ਜੀ, ਇੱਥੋਂ ਇਹ ਪੰਥਕ ਰਾਜਨੀਤੀ ਕਿਵੇਂ ਦੀ ਚਾਹੁੰਦੀਆਂ ਨੇ ਸਰਕਾਰਾਂ? ਸੋ ਜੇਕਰ ਇਹ ਦੋਵੇਂ ਸਰਕਾਰਾਂ ਹੁਣ ਇਸ ਰਿਹਾਈ ਲਈ, ਇਹ ਉਹਨਾਂ ਦੀ ਜ਼ਿੰਮੇਵਾਰੀ ਆ, ਇਹ ਰਿਹਾਈ ਕਰ ਦਿੰਦੀਆਂ ਨੇ ਜਾਂ NSA ਹਟਾ ਲੈਂਦੀਆਂ ਜਾਂ ਸਿਰਫ ਸਹੁੰ ਚੁੱਕਣ ਤੱਕ ਦਾ ਹੀ ਉਹਨਾਂ ਨੂੰ ਮੌਕਾ ਦਿੰਦੀਆਂ ਨੇ, ਮੈਂ ਪੰਥਕ ਰਾਜਨੀਤੀ 'ਚ ਕੁਝ ਬਦਲਦਾ ਦੇਖ ਰਿਹਾ? ਸਰਕਾਰਾਂ ਦੀ ਅਪਰੋਚ ਇਹ ਤੋਂ ਕਲੀਅਰ ਹੋਊਗੀ ਜੀ ਪੰਜਾਬ ਦੀ ਰਾਜਨੀਤੀ ਨਿਰਧਾਰਤ ਕਰਨ 'ਚ?
ਕੇਂਦਰ ਸਰਕਾਰ ਦੀ ਤਾਂ ਅਪਰੋਚ ਚੋਂ ਮੈਨੂੰ ਨਹੀਂ ਲੱਗ ਰਿਹਾ ਕਿ ਕੋਈ ਉਸ ਲੈਵਲ ਦਾ ਫਰਕ ਫਿਲਹਾਲ ਨਜ਼ਰ ਆਉਂਦਾ। ਉਹਦਾ ਕਾਰਨ ਹੈ, ਹਾਲਾਂਕਿ ਇੱਕ ਗੱਲ ਨੂੰ ਨਹੀਂ ਸਮਝਿਆ ਜਾ ਰਿਹਾ ਜਿੰਨਾ ਚਿਰ ਜ਼ਮੀਨੀ ਹਕੀਕਤ ਨੂੰ ਨਹੀਂ ਸਮਝਿਆ ਜਾ ਰਿਹਾ, ਕਿਉਂ ਹਰ ਗੱਲ ਤੇ ਪੰਜਾਬ ਔਰ ਦਿੱਲੀ ਟਕਰਾਉਂਦੇ ਨੇ, ਹਿਸਟੋਰੀਕਲੀ ਟਕਰਾਉਂਦੇ ਨੇ। ਛੋਟੀ ਛੋਟੀ ਘਟਨਾ ਕਿਉਂ ਪੋਲਰਾਈਜ਼ ਹੋ ਜਾਂਦੀ ਹੈ ਬਿਲਕੁਲ ਪੂਰੀ ਤਰ੍ਹਾਂ? ਆ ਤੁਸੀਂ ਕੰਗਣਾ ਰਣੌਤ ਤੇ ਕੁੜੀ ਕੁਲਵਿੰਦਰ ਕੌਰ ਵਾਲਾ ਲੈ ਲਓ, ਤੇ ਓਵਰਆਲ ਜਿਵੇਂ ਯੁੱਧ ਦਾ ਮੈਦਾਨ ਬਣ ਗਿਆ ਨਾ, ਓਵਰਆਲ ਯੁੱਧ ਦਾ ਮਾਮਲਾ ਬਣ ਗਿਆ ਇੱਕ ਲੈਵਲ ਦੇ ਉੱਤੇ ਖੜ ਕੇ ਵੀ ਅਸੀਂ ਆਪਣੀ ਧੀ ਨਾਲ ਖੜੇ ਆ, ਉਹ ਕਹਿੰਦੇ ਅਸੀਂ ਆਪਣੀ ਕੁੜੀ ਨਾਲ ਖੜੇ ਆ, ਕਿਸੇ ਨਾਲ ਵੀ, ਔਰ ਜੇ ਆਪੋ ਆਪਣਾ ਜੇ ਇਹ ਖੜਦੇ ਹੋ। ਔਰ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਵੀ ਤਾਂ ਹੁੰਦੀਆਂ ਨੇ ਜਿਹੜੀਆਂ ਗਲਤ ਠੀਕ ਦੇ ਵਿੱਚ ਹੁੰਦੀਆਂ ਨੇ ਇਨਸਾਨੀ ਐਂਗਲ ਤੋਂ, ਮਤਲਬ ਉਹ ਨਾ ਸਾਡੀ ਹੋਵੇ ਨਾ ਉਹ ਕਿਸੇ ਇੰਟਰਨੈਸ਼ਨਲ ਕਿਸੇ ਦੇਸ਼ ਦੀ ਕੁੜੀ ਨਾਲ ਕੋਈ ਵੀ ਗੱਲ ਹੋ ਜੇ, ਤੁਸੀਂ ਕਿੱਧਰ ਖੜੋਗੇ ਜੀ? ਕੋਈ ਇਨਸਾਨੀਅਤ ਦੇ ਤਕਾਜ਼ੇ ਵੀ ਤਾਂ ਹੁੰਦੇ ਨੇ। ਇਹ ਕਿਉਂ ਹੈ? ਇਹ ਕਿਉਂ ਦਿਮਾਗਾਂ ਦੇ ਵਿੱਚ ਜਚ ਗਿਆ? ਪੰਜਾਬ ਦੇ ਦਿਮਾਗ ਦੇ ਵਿੱਚ ਇਹ ਜਚਿਆ ਹੋਇਆ ਕਿ ਜਿਹੜਾ ਵੀ ਬੰਦਾ ਪੰਜਾਬ ਦੇ ਨਾਲ ਸਿੱਖਾਂ ਦੇ ਮਾਮਲੇ 'ਚ, ਕਿਸਾਨਾਂ ਦੇ ਮਾਮਲੇ 'ਚ ਕੋਈ ਵੀ ਗਵਰਨਮੈਂਟ ਆਫ ਇੰਡੀਆ ਨਾਲ ਖੜ ਕੇ ਜੋ ਮਰਜ਼ੀ ਬੋਲਦੇ, ਉਹਨੂੰ ਸਾਬਾਸੇ ਮਿਲਦੀ ਹੈ। ਉਹਨੂੰ ਤੁਸੀਂ ਇਹ ਨਹੀਂ ਕਹਿੰਦੇ ਵੀ ਇਹ ਨਹੀਂ ਬੋਲਣਾ, ਆਪਾਂ ਬੋਲਬਾਣੀ ਠੀਕ ਰੱਖਣੀ ਹੈ, ਆਪਾਂ ਜਿਹੜਾ ਘੱਟੋ ਘੱਟ ਗੱਲਬਾਤ ਨੇ ਜਿਹੜੀਆਂ ਉਹਨਾਂ ਨੂੰ ਸੁਧਾਰਨਾ ਹੈ ਕਿਸੇ ਨਾ ਕਿਸੇ ਢੰਗ ਦੇ ਨਾਲ। ਜਿਹੜੇ ਵਖਰੇਵੇਂ ਵੀ ਨੇ ਚਾਹੇ ਉਹ ਰਹਿਣ, ਪਰ ਉਹਨਾਂ ਨੂੰ ਹਵਾ ਨਹੀਂ ਦੇਣੀ। ਵਖਰੇਵੇਂ ਹੋਣਗੇ ਔਰ ਰਹਿਣਗੇ, ਇਹ ਹਿਸਟੋਰੀਕਲ ਵਖਰੇਵੇਂ ਨੇ, ਇੱਕੋ ਦਮ ਨਹੀਂ ਇਹ ਠੀਕ ਹੋ ਜਾਣੇ। ਔਰ ਉਹਨਾਂ ਦੇ ਹੁੰਦੇ ਹੋਏ ਵੀ ਇੱਕ ਮਾਹੌਲ ਰੱਖਿਆ ਜਾ ਸਕਦਾ ਹੁੰਦਾ। ਜਿਹੜੇ ਕੰਸੈਂਸਸ ਬੇਸਡ ਮੁੱਦੇ ਹੁੰਦੇ ਨੇ ਬਹੁਤ ਜ਼ਿਆਦਾ, ਉਹਨਾਂ ਨੂੰ ਮੇਨ ਧਿਆਨ ਦੇਣ ਦਾ ਸਵਾਲ ਹੁੰਦਾ। ਜੇਕਰ ਉਧਰ ਗਵਰਨਮੈਂਟਾਂ ਨਹੀਂ ਆਉਂਦੀਆਂ ਤਾਂ ਰਿਐਕਸ਼ਨ, ਐਕਸ਼ਨ ਦਾ ਰਿਐਕਸ਼ਨ ਹਮੇਸ਼ਾ ਹੁੰਦਾ ਤੇ ਉਹ ਲਗਾਤਾਰ ਹੁੰਦੇ ਰਹਿੰਦੇ ਨੇ। ਇਸ ਲਈ ਹੁਣ ਵੀ ਜਿਹੜੇ ਇਹ ਇੱਕ ਐਟੀਟਿਊਡ ਹੈ, ਚਾਹੇ ਮਿਨਿਸਟਰ ਬਣਾਉਣ ਦਾ, ਚਾਹੇ ਬਾਕੀ ਦੇ ਨੇ, ਚਾਹੇ ਪੋਲਰਾਈਜ਼ ਕਰਨ ਦਾ, ਮਤਲਬ ਕਿਸਾਨ ਵਰਸਸ ਦਲਿਤ, ਸਿੱਖ ਵਰਸਸ ਹਿੰਦੂ, ਇਹ ਕਿਹੜੀ ਵਿਚਾਰਧਾਰਾ ਚੋਂ ਆਉਂਦਾ ਹੈ? ਉਹ ਵਿਚਾਰਧਾਰਾ ਜੇਕਰ ਸਾਈਡ ਤੇ ਰੱਖ ਕੇ ਇੱਕ ਕਾਮਨ ਵਿਚਾਰਧਾਰਾ ਨਹੀਂ ਲਈ ਜਾਂਦੀ ਜਿਹੜੀ ਵੀ ਇਨਸਾਨੀਅਤ ਦੀ ਹੋਵੇ, ਸਰਬੱਤ ਦੇ ਭਲੇ ਦੀ ਹੋਵੇ, ਫਿਰ ਇਹ ਜੋੜਾਵ ਜਿਹੜਾ ਹੁੰਦਾ, ਆਪਸ ਦੇ ਵਿੱਚ ਏਕਾ ਜਿਹੜਾ ਹੁੰਦਾ, ਭਾਈਚਾਰਕ ਸਾਂਝ ਹੈ, ਉਹ ਮਜ਼ਬੂਤ ਨਹੀਂ ਹੁੰਦੀ ਉਸ ਪੱਧਰ ਦੇ ਉੱਤੇ। ਇਸੇ ਕਰਕੇ ਪੰਜਾਬ ਦੇ ਵਿੱਚ ਵੀ ਪੰਜਾਬ ਦਾ ਇੱਕ ਹਿਸਟੋਰੀਕਲ ਪਰਸਪੈਕਟਿਵ ਹੈ ਜਿਹਦੇ ਚ ਪੰਥ ਔਰ ਪੰਜਾਬ ਦੋ ਚੀਜ਼ਾਂ ਨੇ, ਪਰ ਦੋਨੋਂ ਨੂੰ ਤੋੜ ਕੇ ਦੇਖਦੇ ਹੋ, ਜੇ ਕੋਈ ਵੀ ਧਿਰੇ ਨੂੰ ਤੋੜ ਕੇ ਦੇਖੇਗੀ, ਚਾਹੇ ਖਾਲਸਾਈ ਧਿਰੇ ਨੂੰ ਤੋੜ ਕੇ ਦੇਖਣ ਲੱਗ ਜੇ, ਚਾਹੇ ਕੋਈ ਦੂਜੀ ਧਿਰ ਜਿਹੜੀ ਤੋੜ ਕੇ ਦੇਖ ਹੀ ਰਹੀ ਹੈ ਲਗਾਤਾਰ, ਇਹ ਦੋਨੋਂ ਪੰਜਾਬ ਦਾ ਜਿਹੜਾ ਇੱਕ ਬੱਝਵਾਂ ਮਤਲਬ ਉਹ ਹੈ ਬੋਲੀ ਦੇ ਤੌਰ ਤੇ ਸਾਡੀ ਯੂਨਿਟੀ ਹੈ, ਵਿਰਾਸਤ ਦੇ ਸਾਡੇ ਤੌਰ ਤੇ ਸਾਡੀਆਂ ਯੂਨਿਟੀਆਂ ਨੇ, ਸੱਭਿਆਚਾਰ ਪੁਰਾਣਾ ਜਿਹੜਾ ਚੱਲਦਾ ਆ ਰਿਹਾ ਲਗਾਤਾਰ, ਸਾਡੀਆਂ ਏਕਤਾਵਾਂ ਲਗਾਤਾਰ ਨੇ। ਈਵਨ ਪਾਕਿਸਤਾਨੀ ਪੰਜਾਬ 'ਚ ਵੀ ਜਦੋਂ ਇੱਧਰੋਂ ਕੋਈ ਜਾਂਦੇ ਨੇ ਤਾਂ ਜਿਵੇਂ ਗਲਵੱਕੜੀਆਂ ਪੈਂਦੀਆਂ ਨੇ, ਸਾਡੇ ਸਾਹਮਣੇ ਇੱਕ ਰੋਲ ਸਭ ਨੂੰ ਪਤਾ ਕਿ ਹੁਕਮਰਾਨ ਦੀ ਅਪਰੋਚ ਹੋਰ ਹੁੰਦੀ ਹੈ, ਸਧਾਰਨ ਲੋਕਾਂ ਦੀ ਹੋਰ ਹੁੰਦੀ ਹੈ। ਔਰ ਜੇਕਰ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਜਾਏਗਾ ਤਾਂ ਪੰਜਾਬ ਦੇ ਫਿਊਚਰ ਦਾ ਕੋਈ ਏਜੰਡਾ, ਪੰਜਾਬ ਦਾ ਫਿਊਚਰ ਕੋਈ ਹੋ ਸਕੇਗਾ। ਹੁਣ ਜਿਵੇਂ ਅਕਾਲੀ ਦਲ ਲਗਾਤਾਰ ਡਾਊਨ ਜਾ ਰਿਹਾ ਹੈ ਔਰ ਕੋਈ ਵੀ ਦੁਨੀਆ ਭਰ ਦੀ ਕੋਈ ਵੀ ਘੱਟ ਗਿਣਤੀ ਓਨਾ ਚਿਰ ਅਸੁਰੱਖਿਅਤ ਮਹਿਸੂਸ ਕਰਦੀ ਹੈ ਜਿੰਨਾ ਚਿਰ ਉਹਦਾ ਸੱਤਾ 'ਚ ਹਿੱਸੇਦਾਰੀ ਨਹੀਂ ਹੁੰਦੀ, ਉਹਦੇ ਕੋਲ ਪਾਏਦਾਰ ਲੀਡਰਸ਼ਿਪ ਨਹੀਂ ਹੁੰਦੀ ਜਿਹੜੀ ਉਹਦੇ ਮੁੱਦੇ ਸਲੀਕੇ ਨਾਲ ਲੌਜੀਕਲੀ ਤੱਥਾਂ ਦੇ ਆਧਾਰ ਤੇ ਉਠਾ ਸਕੇ। ਇੱਕ ਜ਼ਮਾਨੇ ਤੱਕ ਅਕਾਲੀ ਦਲ ਇਹ ਲੋੜ ਪੂਰੀ ਕਰਦਾ ਰਿਹਾ ਪੰਜਾਬ ਦੀ ਔਰ ਉਸ ਤਰੀਕੇ ਨਾਲ ਘਰ ਚੱਲਦਾ ਰਿਹਾ, ਪਰ ਉਦੋਂ ਬਾਅਦ ਜਿਵੇਂ ਜਿਵੇਂ ਕਮਜ਼ੋਰੀ ਲਗਾਤਾਰ ਆਉਂਦੀ ਰਹੀ, ਲਗਾਤਾਰ ਆਉਂਦੀ ਰਹੀ। ਔਰ ਆਹੀ ਪੰਜਾਬ ਦੇ ਵਿੱਚ ਅਕਾਲੀ ਦਲ ਨੇ ਕੀਤਾ ਸੀਗਾ ਭਾਈਚਾਰਕ ਸਾਂਝ ਦੇ ਨਾਂ ਤੇ। ਅਕਾਲੀ ਦਲ ਨੇ ਭਾਈਚਾਰਕ ਸਾਂਝ ਕਿਵੇਂ ਕੀਤੀ ਜਾਂ ਬੀਜੇਪੀ ਨੇ ਕਿਵੇਂ ਕੀਤੀ, ਸ਼ਾਇਦ ਟੈਂਪਰੇਰੀ ਤੌਰ ਤੇ ਉਹ ਠੀਕ ਹੋਵੇ, ਪਰ ਉਦੋਂ ਬਾਅਦ ਬਦਲੇ ਹੀ ਨਹੀਂ। ਤੁਸੀਂ ਕੀਤਾ ਵੀ ਜਿਵੇਂ ਉਹ ਸ਼ਹਿਰੀ ਵਰਗ ਦੀ ਨੁਮਾਇੰਦਾ ਜੀ ਬੀਜੇਪੀ, ਆਪਾਂ ਪੰਥ ਦੇ ਨੁਮਾਇੰਦਾ ਸਿੱਖਾਂ ਦੇ ਆ, ਦੋਨਾਂ ਦੀ ਸਾਂਝ ਹੋਊਗੀ, ਉਹ ਹਿੰਦੂ ਸਿੱਖ ਏਕਤਾ ਹੋਊਗੀ। ਇਹ ਫਾਰਮੂਲਾ ਜਿਹੜਾ ਤਾਂ ਨਹੀਂ ਉਸ ਲੈਵਲ ਦੇ ਉੱਤੇ ਏਕਤਾ ਦਾ ਹੁੰਦਾ ਨਾ। ਏਕਤਾ ਦਾ ਤਾਂ ਫਾਰਮੂਲਾ ਪੰਜਾਬ ਦੇ ਸੱਭਿਆਚਾਰ 'ਚ, ਪੰਜਾਬੀਅਤ 'ਚ, ਪੰਜਾਬ ਦੇ ਐਂਗਲ ਤੋਂ ਲਗਾਤਾਰ ਜਿਹੜਾ ਚੱਲਦਾ ਆ ਰਿਹਾ, ਉਹਨੂੰ ਉਹਨਾਂ ਦੇ ਸਾਂਝਾਂ ਨੂੰ ਉਭਾਰਨ ਦੇ ਕੁਐਸਚਨ ਹੁੰਦੇ ਨੇ। ਪਰ ਆਪਦੀ ਆਪਦੀ ਗੱਲ ਵੀ ਤੁਸੀਂ ਰੱਖ ਸਕਦੇ ਹੁੰਦੇ, ਉਹਦੇ 'ਚ ਕੋਈ ਉਹਦੇ ਟਕਰਾਅ 'ਚ ਨਹੀਂ ਜਾਂਦੀ। ਜਿਵੇਂ ਜਿਵੇਂ ਅਕਾਲੀ ਦਲ ਵੀਕ ਹੋ ਰਿਹਾ, ਤਿਵੇਂ ਤਿਵੇਂ ਇੱਕ ਪੰਜਾਬ ਦੇ ਵਿੱਚ ਇੱਕ ਖਲਾਅ ਨੂੰ ਭਰਨ ਦੀ ਜਿਹੜੀ ਇੱਕ ਸੋਚ ਹੈ ਉਹ ਲਗਾਤਾਰ ਪਨਪ ਰਹੀ ਹੈ। ਉਹ ਭਰਿਆ ਜਾਂਦਾ ਨਹੀਂ ਭਰਿਆ ਜਾਂਦਾ ਉਹ ਅਲੱਗ ਗੱਲ ਹੈ। ਇਹ ਬਹੁਤ ਲੰਮੇ ਸਮੇਂ ਤੋਂ ਚੱਲਦਾ। ਇੱਕ ਸਮੇਂ ਪੀਪੀਆਈ, ਫਿਰ ਆਮ ਆਦਮੀ ਪਾਰਟੀ ਆ ਗਈ। ਆਮ ਆਦਮੀ ਪਾਰਟੀ ਨੂੰ ਵੀ ਲੋਕਾਂ ਨੇ ਵੋਟਾਂ ਦੇ ਦਿੱਤੀਆਂ ਵੀ ਸ਼ਾਇਦ ਇਹ ਥੋੜਾ ਬਹੁਤ ਕਰੂਗੀ। ਇਹਨਾਂ ਦਾ ਤਾਂ ਖੈਰ ਉਹ ਏਜੰਡਾ ਹੀ ਨਹੀਂ ਸੀਗਾ, ਇਸੇ ਕਰਕੇ ਬਹੁਤ ਜਲਦੀ ਲੋਕ ਨਿਰਾਸ਼ ਹੋ ਗਏ। ਤੇ ਫਿਰ ਹੁਣ ਚੱਲਦੇ ਚੱਲਦੇ ਆਹ ਦੋ ਸੀਟਾਂ ਆਈਆਂ ਨੇ, ਜਾਂ ਪਿੱਛੇ ਪਹਿਲਾਂ ਮਾਨ ਨੂੰ ਵੀ ਇੱਕ ਸੀਟ ਦਿੱਤੀ ਗਈ। ਲੋਕਾਂ ਨੇ ਇੱਕ ਮੈਸੇਜ ਦਿੱਤਾ ਸੀ ਸੰਗਰੂਰ ਦਿਆਂ ਨੇ ਕਿ ਅਸੀਂ ਸਾਰਿਆਂ ਤੋਂ ਹੀ ਨਾਰਾਜ਼ ਹਾਂ, ਕੁਝ ਸੋਚੋ। ਫੇਰ ਨਹੀਂ ਸੋਚਿਆ, ਉਹ ਆਪਣੇ ਆਪਣੇ ਢਰ੍ਹੇ ਤੇ ਚੱਲਦੇ ਰਹੇ ਉਸੇ ਤਰੀਕੇ ਨਾਲ। ਹੁਣ ਦੋ ਸੀਟਾਂ ਉਧਰ ਐਨ ਆਪ ਮੁਹਾਰੇ ਬਿਨਾਂ ਪਾਰਟੀ ਤੋਂ ਲੋਕਾਂ ਨੇ ਦੇ ਕੇ ਦੇਖ ਲਈਆਂ ਵੀ ਸਾਡੀਆਂ ਅਜੇ ਹੋਰ ਖਾਹਿਸ਼ਾਂ ਤੇ ਨਾਰਾਜ਼ਗੀਆਂ ਨੇ, ਇਹਦੇ ਬਾਰੇ ਸੋਚੋ। ਕੋਈ ਸੋਚਣ ਲੱਗਿਆ? ਜਿੰਨੇ ਵੀ ਪਾਰਟੀਆਂ ਰਿਵਿਊ ਕਰ ਰਹੀਆਂ ਨੇ, ਕਿਸੇ ਚੋਂ ਨਜ਼ਰ ਆਇਆ ਕਿ ਉਹ ਰਿਵਿਊ ਇਸ ਢੰਗ ਨਾਲ ਕਰ ਰਹੀਆਂ ਨੇ ਕਿ ਪੰਜਾਬ ਦਾ ਤਾਂ ਯਾਰ ਹਾਲਾਤ ਹੋਰ ਨੇ? ਕੋਈ ਕਿਸੇ ਤੇ ਦੂਸਰ, ਕੋਈ ਕਿਸੇ ਟਾਈਪ ਦਾ ਲਾ ਰਿਹਾ, ਕੋਈ ਕਿਸੇ ਤਾਂ ਚੱਲ ਜਾਂਦਾ ਕੰਮ ਓਨਾ ਹੀ। ਸੀਰੀਅਸਨੈਸ ਨਹੀਂ ਹੈ ਉਹ ਸੋਚਣ ਦੀ। ਇਹਦੇ ਲਈ ਗਵਰਨਮੈਂਟ ਆਫ ਇੰਡੀਆ ਲੈਵਲ ਤੇ ਤੇ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਨੂੰ ਸਿਰ ਜੋੜ ਕੇ ਇੱਕ ਤਾਂ ਇਹ ਬੈਠਣਾ ਚਾਹੀਦਾ ਕਿ ਪੰਜਾਬ ਦੀ ਨੇਚਰ ਕੀ ਹੈ, ਤੁਸੀਂ ਜ਼ਿਆਦਾ ਸਮਝਦੇ ਹੋ ਲੋਕਲ ਰਹਿਣ ਵਾਲੇ ਬੰਦੇ, ਉਹਦੇ ਬਾਰੇ ਸੋਚੋ। ਇੱਕ ਕਾਮਨ ਏਜੰਡਾ ਪੰਜਾਬ ਦਾ ਬਣਾਓ, ਪੰਜਾਬ ਦਾ ਜਿਹੜਾ ਏਜੰਡਾ ਸਭ ਦਾ ਸਾਂਝਾ ਹੋਵੇ, ਜਿਹੜੀ ਮਰਜ਼ੀ ਪਾਰਟੀ ਆਵੇ।
ਤੇ ਉਦੋਂ ਬਾਅਦ ਫਿਰ ਬਾਕੀ ਦੀਆਂ ਗੱਲਾਂ ਵਖਰੇਵੇਂ ਨੇ ਤੁਹਾਡੇ, ਫਿਰ ਆਪੋ ਆਪਣੀ ਸਿਆਸਤ ਕਰੋ ਆਪੋ ਆਪਣੇ ਏਜੰਡੇ ਦੇ ਮੁਤਾਬਕ। ਇਸ ਲਈ ਜਿਹੜੇ ਪੰਥਕ ਮੁੱਦੇ ਨੇ ਪੁਰਾਣੇ ਖੜੇ ਨੇ, ਪੰਜਾਬ ਦੇ ਮੁੱਦੇ ਨੇ ਪੁਰਾਣੇ ਖੜੇ ਨੇ, ਬੇਭਰੋਸਗੀ ਜਿਹੜਾ ਪੰਜਾਬ ਦੇ ਲੋਕਾਂ ਦੇ ਵਿੱਚ ਖਾਸ ਤੌਰ ਤੇ ਸਿੱਖ ਪੈਟਰਨ ਦੇ ਵਿੱਚ ਜਿਹੜਾ ਆਇਆ ਹੋਇਆ, ਉਹਨਾਂ ਨੂੰ ਕਿਵੇਂ ਕਲੋਜ਼ਰ ਕਰਨਾ, ਉਹਨਾਂ ਨੂੰ ਕਿਵੇਂ ਸੰਵਾਦ ਰਚਾਉਣਾ, ਕਿਵੇਂ ਨੇੜੇ ਲੈ ਕੇ ਜਾਣਾ ਸਾਰੀਆਂ ਚੀਜ਼ਾਂ ਨੂੰ, ਉਹ ਭਾਵੇਂ ਇੱਕ ਦਿਨ ਚ ਨਹੀਂ ਹੋਏਗਾ ਪਰ ਡਾਇਰੈਕਸ਼ਨ ਉਸ ਪਾਸੇ ਵੱਲ ਜਾਏ ਤਾਂ ਜਾ ਕੇ ਕੁਝ ਹੋ ਸਕਦਾ। ਔਰ ਨਹੀਂ ਤਾਂ ਮੈਨੂੰ ਲੱਗਦਾ ਕਿ ਫਿਰ ਠੀਕ ਹੈ, ਉਵੇਂ ਚੱਲੀ ਜਾਊਗਾ। ਲਾਸ ਤਾਂ ਜੋ ਹੋ ਰਿਹਾ ਹੋ ਰਿਹਾ, ਜਵਾਕ ਇੱਥੋਂ ਭੱਜ ਰਹੇ ਨੇ, ਨਸ਼ੇ ਦਾ ਪ੍ਰਕੋਪ ਸਾਡੇ ਸਾਹਮਣੇ ਹੈ, ਔਰ ਖੇਤੀ ਜਿਸ ਲੈਵਲ ਦੀ ਘਾਟੇ 'ਚ ਹੈ ਉਹਦੇ ਚੋਂ ਜੋ ਅਸਰ ਸਾਡੇ ਪੈ ਰਹੇ ਨੇ, ਪਾਣੀ ਮੁੱਕਣ ਚੱਲਿਆ, ਪਾਣੀ ਦੇ ਨਾਲ ਵੀ ਪੰਜਾਬ ਦੇ ਵਿੱਚ ਰੌਲੇ ਜਿਹੜੇ ਨੇ ਹੁਣ ਨਾ ਉਹ ਟੈਂਪੂ ਵਾਲੇ ਬੋਲਣ ਲੱਗ ਗਏ, ਆਜੋ ਨਹਿਰ ਦਾ ਪਾਣੀ ਲਿਆਇਆ ਪਿੰਡਾਂ 'ਚ ਵੀ ਤੁਸੀਂ ਪਵਾ ਲਓ ਪਾਣੀ। ਤੇ ਜੇ ਹਾਲਾਤ ਇਹੋ ਜਿਹੇ ਰਹਿਣਗੇ ਤਾਂ ਲੜਨ ਜੋਗਾ ਵੀ ਪੰਜਾਬ ਕਿਵੇਂ ਰਹੇਗਾ? ਅੰਦੋਲਨ ਚੱਲ ਰਹੇ ਨੇ ਤੇ ਅੰਦੋਲਨ ਬਾਰੇ ਕਿਸੇ ਸਰਕਾਰ ਦਾ ਕੋਈ ਨਜ਼ਰੀਆ ਨਹੀਂ ਕਿ ਬਿਠਾ ਕੇ ਗੱਲ ਕਰ ਲਓ, ਕੋਈ ਗੱਲ ਨਿਬੇੜੋ ਕਿਸੇ ਨਾ ਕਿਸੇ ਪਾਸੇ ਵੱਲ। ਇਹ ਸਾਰੇ ਮਾਹੌਲ ਹੈ, ਓਵਰਆਲ ਮਾਹੌਲ ਜਿਹਦੇ ਚੋਂ ਮੇਰੇ ਖਿਆਲ ਨਾਲ ਦੇਖਣਾ ਚਾਹੀਦਾ।
ਜੀ।
ਹਾਂ, ਅੰਮ੍ਰਿਤਪਾਲ ਉਹਨਾਂ ਨੇ ਇੱਕ ਗੱਲ ਕੀਤੀ ਹੈ ਕਿ ਜੀ ਪੈਰੋਲ ਦਿਓ, ਮੈਨੂੰ ਤਾਂ ਲੱਗਦਾ ਪੈਰੋਲ ਕੀ NSA withdraw ਕਰਨਾ ਚਾਹੀਦਾ। ਜਦੋਂ ਤੁਸੀਂ ਜੇ ਕੋਈ ਬੰਦਾ ਮੁੱਖ ਧਾਰਾ ਚ ਆ ਗਿਆ ਤੇ ਆਉਣਾ ਚਾਹੁੰਦਾ ਤੇ ਪਾਰਲੀਮੈਂਟਰੀ ਦੇਖ ਲਓ, ਤੁਹਾਡੇ ਕੋਲ ਫੇਰ ਤਾਕਤ ਹੈ। ਜੇ ਤੁਹਾਨੂੰ ਬਹੁਤ ਜ਼ਿਆਦਾ ਐ ਲੱਗੂਗਾ ਜੀ ਪਤਾ ਨਹੀਂ ਇਹ ਤਾਂ ਗੜਬੜੀ ਹੋ ਗਈ, ਫਿਰ ਕੀ ਹੋ ਜਾਊਗਾ? ਫਿਰ ਕਿਉਂ ਨਹੀਂ ਫੜ ਸਕਦੇ ਬੰਦਾ? ਫਿਰ ਵੀ ਤਾਂ ਬੰਦੇ ਫੜਦੇ ਹੀ ਹੋ, ਜੋ ਅੱਗੇ ਪਹਿਲਾਂ ਨਹੀਂ ਫੜਦੇ, ਫਿਰ ਉਹ ਸਾਰੀਆਂ ਚੀਜ਼ਾਂ ਜਾਂ ਪਰਮਾਨੈਂਟ ਹੋ ਜਾਂਦਾ ਇਹ ਚੀਜ਼ਾਂ। ਤੇ ਤੁਸੀਂ ਜਾਣਦੇ ਹੋ ਪਾਰਲੀਮੈਂਟ 'ਚ ਉਸ ਤਰੀਕੇ ਦੇ ਨਾਲ ਜਾ ਕੇ ਆਪਣੀ ਗੱਲ ਕਰਨ, ਸਗੋਂ ਤੁਸੀਂ ਕਹੋ ਵੀ ਅਸੀਂ welcome ਕਰਦੇ ਹਾਂ ਜੀ ਜੇਕਰ ਤੁਸੀਂ ਇਸ ਧਾਰਾ ਚ ਆਓਗੇ ਔਰ ਆ ਰਹੇ ਹੋ, ਆਪਣੀ ਗੱਲ ਕਹਿ ਰਹੇ ਹੋ ਉਸ ਸਾਰੇ ਮਾਮਲੇ ਦੇ ਨਾਲ, ਔਰ ਇਹਦੇ ਨਾਲ ਮੌਕਾ ਵੀ ਮਿਲ ਜਾਊਗਾ, ਉਹਨਾਂ ਦੀ ਲੀਡਰਸ਼ਿਪ ਟੈਸਟ ਵੀ ਹੋ ਜਾਏਗੀ, ਔਰ ਪੰਜਾਬ ਦੇ ਲੋਕਾਂ ਦੇ ਨਾਲ ਵੀ ਇਹ ਹੋ ਜਾਏਗਾ ਕਿ ਉਹਨਾਂ ਕੋਲ ਕਿਹੋ ਜਿਹਾ ਏਜੰਡਾ ਹੈ, ਉਹ ਲੈ ਕੇ ਚੱਲ ਪਾਉਂਦੇ ਨੇ ਨਾਲ ਪੰਜਾਬ ਦੇ ਲੋਕਾਂ ਨੂੰ ਤੇ ਪੰਥ ਨੂੰ ਜਾਂ ਨਹੀਂ ਚੱਲ ਪਾਉਂਦੇ। ਔਰ ਕਿਉਂ ਇਹਦੇ ਚ ਅੜਿੱਕਾ ਅੜਾ ਕੇ ਬਿਨਾਂ ਮਤਲਬ ਦਾ ਤੁਸੀਂ ਪੰਗਾ ਛੇੜਿਆ ਹੋਇਆ? ਮੈਨੂੰ ਤਾਂ ਨਹੀਂ ਲੱਗਦਾ ਕੋਈ ਗੱਲ ਕਿ ਪੈਰੋਲ ਵੀ ਮੰਗੀ ਜਾਏ, ਪੈਰੋਲ ਦੀ ਵੀ ਐਡੀ ਕੋਈ ਗੱਲ ਨਹੀਂ ਹੁੰਦੀ, ਪੈਰੋਲ ਨਾਲ ਕੀ ਉਹ ਹੁੰਦਾ। ਔਰ ਕਿਸੇ ਬੰਦੇ ਨੂੰ ਕਹਿੰਦੇ ਨੇ ਬਾਰ-ਬਾਰ ਜੇ ਕੋਈ ਮੌਕਾ ਦੇਣਾ ਤਾਂ ਸਾਰੀ ਦੁਨੀਆ 'ਚ ਹਮੇਸ਼ਾ ਹੀ ਮੌਕੇ ਦਿੱਤੇ ਜਾਂਦੇ ਰਹੇ ਨੇ। ਜੇਕਰ ਕੋਈ ਗੱਲ ਕਰਦੇ ਹੋ ਔਰ ਤੁਸੀਂ ਇੱਕ ਟੈਸਟ ਦੇ ਤੌਰ ਤੇ ਹੈ, ਬੰਦਿਆਂ ਨੇ ਕਿਹਾ, ਹੁਣ ਜੇ ਇੰਨੇ ਬੰਦਿਆਂ ਦੀ ਗਾਰੰਟੀ ਵੀ ਹੈ ਜਿਨ੍ਹਾਂ ਨੇ ਵੋਟ ਪਾ ਕੇ ਕਿਹਾ ਕਿ ਅਸੀਂ ਉਹਦੇ ਨਾਲ ਆ, ਕੋਈ ਨਹੀਂ ਨਾਲ ਆ, ਅਸੀਂ ਉਹਨਾਂ ਨੂੰ ਜੇਲ੍ਹ ਚੋਂ ਛੁਡਾਉਣ ਦੇ ਲਈ ਨਾਲ ਆ ਤੇ ਦੂਜੇ ਦੀ ਸ਼ਹਾਦਤ ਦੇ ਲਈ ਨਾਲ ਆ, ਤਾਂ ਉਹ ਤੇ ਭਰੋਸਾ ਤਾਂ ਕਰ ਲੈਣਾ ਚਾਹੀਦਾ ਉਹਨਾਂ ਲੋਕਾਂ ਤੇ ਵੀ ਕਰੋ ਡੈਮੋਕ੍ਰੇਸੀ ਦੇ ਵਿੱਚ। ਹਜੇ ਤੱਕ ਕਤਲ ਦਾ ਕੋਈ ਹੋਰ ਮੁਕੱਦਮਾ ਉਹਨਾਂ ਤੇ ਨਹੀਂ ਹੈ, ਇਹ ਇਹਤਿਆਤ ਦੇ ਤੌਰ ਤੇ। ਹਾਂ, ਦੂਜੇ ਕੇਸ ਤੁਹਾਡੇ ਕੋਲ ਹੈਗੇ ਨੇ ਜਿਹੜੇ ਬਾਕੀ ਪਏ ਨੇ, ਉਹਨਾਂ ਨੂੰ ਕਿਵੇਂ ਨਜਿੱਠਣਾ, ਉਹ ਗਵਰਨਮੈਂਟ ਆਜ਼ਾਦ ਨੇ, ਉਹ ਜਿਵੇਂ ਤਰੀਕੇ ਨਾਲ ਨਜਿੱਠਣਗੀਆਂ ਉਹ ਅਲੱਗ ਗੱਲ ਹੈ। ਪਰ NSA ਜਿਹੜਾ ਕੇਵਲ ਤੇ ਕੇਵਲ ਇੱਕੋ ਗੱਲ ਲਈ ਲਿਆ ਵੀ ਇਹ ਮਾਹੌਲ ਖਰਾਬ ਕਰ ਦੇਣ, ਉਹ ਬੰਦਾ ਜਿਹੜਾ ਹੁਣ ਮਾਹੌਲ ਖਰਾਬ ਕਰਨ ਦੀ ਬਜਾਏ ਪਾਰਲੀਮੈਂਟ 'ਚ ਬੋਲਣਾ ਚਾਹੁੰਦਾ ਹੈ ਕਿ ਤਾਂ ਕੋਈ ਮੈਨੂੰ ਨਹੀਂ ਦਲੀਲ ਲੱਗਦੀ ਕਿ ਇਹੋ ਜਿਹੀ ਕੋਈ ਦਲੀਲ ਹੈ ਜੀ ਨਹੀਂ ਬੋਲਣ ਨਹੀਂ ਦੇਣਾ, ਤਾਂ ਫਿਰ ਕੀ ਫਾਇਦਾ ਹੋਇਆ ਡੈਮੋਕ੍ਰੇਸੀ ਦਾ, ਡੈਮੋਕ੍ਰੈਟਿਕ ਪੈਟਰਨ ਦਾ।
ਤੁਸੀਂ Z+ security ਦਿਓ, ਤੁਹਾਡੀ ਹਰ ਵੇਲੇ ਨਜ਼ਰ ਬਣੀ ਰਹੂਗੀ। ਕਿੱਥੇ ਪਿਛਲੀ ਵਾਰੀ ਤਾਂ ਔਖੇ ਹੋ ਕੇ ਫੜਨਾ ਪਿਆ ਜਾਂ ਸਰੈਂਡਰ ਕਰਵਾਇਆ, ਇਸ ਵਾਰੀ ਤਾਂ ਤੁਹਾਡੇ ਕੋਲ ਹੀ ਹੋਣਾ ਹੈ ਪਾਰਲੀਮੈਂਟ 'ਚ ਜਦੋਂ ਦਿਲ ਕਰੂਗਾ। ਔਰ ਹੁਣ ਹੋਰ ਕਿਹੜੇ ਬੰਦੇ ਤੁਹਾਡੇ ਕੋਲ ਨਹੀਂ ਹੈਗੇ? ਬਹੁਤ ਬੰਦੇ ਆ ਜਿਹੜੇ ਬੜੇ ਤਿੱਖੇ ਤੇ ਤਲਖ ਬਿਆਨ ਦਿੰਦੇ ਆ, ਉਹਨਾਂ ਦਾ ਕੀ ਬਾਲ ਬਾਂਕਾ ਹੁੰਦਾ। ਤੇ ਕਈ ਵਾਰੀ ਤਾਂ ਆਪ ਵੀ ਵਾਰਾ ਖਾਂਦੀ ਰਾਜਨੀਤੀ ਨੂੰ ਹਵਾ ਦੇ ਛੱਡੀ ਦੀ ਹੈ ਵੀ ਚਲੋ ਕਰਦੇ ਰਹੋ ਜੀ, ਇੱਕ ਅੱਧਾ ਬੰਦਾ ਚੱਲਦਾ ਰਵੇ ਤਾਂ ਚੰਗਾ ਹੁੰਦਾ। ਪਰ ਇਸ ਵੇਲੇ ਸਭ ਤੋਂ ਅਹਿਮ ਸਵਾਲ ਇਹ ਹੈ ਕਿ ਕੀ ਸਿੱਖ ਲੀਡਰਸ਼ਿਪ ਉੱਭਰੂਗੀ? ਸਿੱਖਾਂ ਦਾ ਕੋਈ ਸਰਬ ਪ੍ਰਵਾਨਿਤ ਆਗੂ ਪੈਦਾ ਹੋਏਗਾ? ਸਿੱਖ ਕਿਸੇ ਕ੍ਰੈਡੀਬਲ ਲੀਡਰਸ਼ਿਪ ਲਈ ਕੋਈ ਡਿਜ਼ਰਵ ਹੀ ਨਹੀਂ ਕਰ ਰਹੇ। ਸਾਡੀ ਜਿਹੜੀ ਸਾਡੀ ਸਾਈਕੀ ਆ, ਖਾਸ ਤੌਰ ਤੇ ਇਸ ਖਿੱਤੇ 'ਚ ਵਸਦੇ ਸਿੱਖਾਂ ਦੀ ਸਾਈਕੀ ਆ, ਸਾਡੇ 'ਚ ਕੋਈ ਦੋਸ਼ ਹੈ ਜਿਹੜਾ ਕੋਈ ਬੰਦਾ ਹੀ ਨਹੀਂ ਢੰਗ ਦਾ ਜਿਹਦੇ ਉੱਤੇ ਭਰੋਸਾ ਕਰ ਸਕੇ ਪੈਦਾ ਹੋ ਰਿਹਾ? ਇਹ ਸਵਾਲ ਆਮ ਕਮਿਊਨਿਟੀਜ਼ ਦੇ ਵਿੱਚ ਪਤਾ ਨਹੀਂ ਕਿੰਨਾ ਹੈ, ਪਰ ਸਿੱਖਾਂ ਦੇ ਵਿੱਚ ਦਹਾਕਿਆਂ ਤੋਂ ਚੱਲ ਰਿਹਾ। ਤੁਸੀਂ ਜਿਹੜੇ ਸਭ ਤੋਂ ਜ਼ਿਆਦਾ ਵੋਟਾਂ ਪਾ ਕੇ ਸਫਲ ਕੀਤੇ ਬੰਦੇ, ਪੰਜ ਵਾਰ ਦੇ ਮੁੱਖ ਮੰਤਰੀ ਬਣਾਏ, ਉਹਨਾਂ ਨੂੰ ਸਭ ਤੋਂ ਵੱਡੇ ਕਟਹਿਰਿਆਂ 'ਚ ਖੜੇ ਕਰਕੇ ਬੈਠੇ ਹੋ ਪੰਜਾਬੀਓ। ਤੁਹਾਨੂੰ ਵੀ ਸੋਚਣ ਦੀ ਲੋੜ ਹੈ ਕਿ ਅਸੀਂ ਆਖਰ ਆਪਣੀ ਚੋਣ ਸਾਡੀ ਗਲਤ ਸਾਬਤ ਹੋ ਜਾਂਦੀ ਹੈ ਜਾਂ ਅਸੀਂ ਚੁਣਦੇ ਹੀ ਗਲਤ ਹੈ, ਸਾਡੀ ਸਮਝ ਹੀ ਗਲਤ ਹੈ। ਇਹ ਸਾਰੇ ਸਵਾਲ ਰੋਜ਼ ਡਿਸਕਸ ਹੁੰਦੇ ਆ।